ਕਿਸਾਨ ਦੀਆਂ ਉਮੀਦਾਂ ਨੇ, ਕਿਸਾਨ ਦੇ ਸੁਪਨੇ ਹੈ, ਉਹ ਅੱਜ ਸੜ ਕੇ ਸਵਾਹ ਹੋ ਚੁੱਕੇ ਹੈ।
ਤਾਂ ਸੀਗੀ ਵੀ 60 ਤੋਂ ਪਲੱਸ ਨਿਕਲੂਗੀ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਹਦੇ ਦਾ ਪਤਾ ਲੱਗੀ ਆ। ਜਦੋਂ ਉਹਨੇ ਸਟਾਰਟ ਕੀਤੀ ਉਹਦੇ ਤੋਂ ਹੀ ਸਪਾਰਕ, ਕੋਈ ਰੱਬ ਜਾਣੇ ਤਾਰਾਂ ਜੁੜ ਗਈਆਂ ਜਾਂ ਕੁਝ ਹੋਇਆ, ਉਹਦੇ ਤੋਂ ਸਪਾਰਕ ਹੋਈ ਆ। ਸਪਾਰਕ ਦੇ ਨਾਲ ਥੋੜੀ ਜਿਹੀ ਲਾਟ ਬਲ ਗਈ ਤੇ ਉਦੋਂ ਬਾਅਦ ਦੇਖਦੇ ਦੇਖਦੇ ਇੱਧਰ ਸਾਰਾ ਜਿੰਨਾ ਟਾਂਗਰ ਸੀ, 4 ਕਿੱਲੇ ਉਹ, 4 ਕਿੱਲੇ ਆਹ, ਇਹ ਮੱਚਦੇ ਫਿਰ ਇਹ ਕਣਕ ਚ ਆ ਗਈ।
ਤੇ ਕੁਝ ਜਿਹੜੀਆਂ ਹੈਗੀਆਂ ਨਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਹਨਾਂ ਕੋਲੇ, ਉਹ ਕੋਈ ਬਾਹਲੀਆਂ ਚੰਗੀਆਂ ਨਹੀਂ। ਹਾਂ, ਉਹ ਜਿਹੜੇ ਕਿਸਾਨਾਂ ਤੇ ਪਾਣੀ ਪਾਉਣ ਵੇ ਉਹਦਾ ਸਿਫਾਰਿਸ਼ ਰੱਖਿਆ ਹੋਇਆ ਨੇ ਬਹੁਤ ਵੱਡੀਆਂ ਵੱਡੀਆਂ ਵੀ ਉੱਤੇ ਪਛਾਣਾ ਪਾਉਣ ਨੂੰ, ਤੇ ਇਹ ਹੈਗਾ ਟਾਈਮ ਪਾਸ। ਉਹ ਖੜੀ ਆ ਵਿਚਾਰੀ, ਉਹ ਗਰਮ ਹੋ ਗਈ, ਉਹ ਡਰਾਈਵਰ ਦੱਸਦੇ ਆ ਜੇ ਅੱਗ ਦੇ ਵਿੱਚ ਖੜ ਜਾਏ ਤਾਂ ਸਾਡੇ ਜੁੰਮੇ ਪੈਣ ਵਾਲੀ ਗੱਲ ਆ। ਇਹ ਸਰਕਾਰ ਸਾਨੂੰ ਉਲਟਾ ਮੁਆਵਜ਼ਾ ਪਾਊ, ਸਾਡੇ ਇਹਨਾਂ ਨੇ ਕਣਕ ਹੀ ਵੀ ਹੋਣੀ ਹੈ।
ਭਾਈ ਫੋਰ ਚਾਹੀਦੀਆਂ।
ਹਾਂ।
ਉਹ ਉੱਤੋਂ ਚੱਲਦੀਆਂ, ਗਰਮ ਹੋ ਜਾਂਦੀਆਂ, ਵਾਹਣ ਚ ਖੁੱਭ ਜਾਂਦੀਆਂ, ਖੜੀ ਆ ਉਹ ਵੇਲਾ ਹੁਣ ਸਰ।
ਖੜੀ ਆ ਉਹ।
ਪਾਣੀ ਦਾ ਤਿਉਂਕਾ ਨਹੀਂ ਪਾਇਆ ਜੀ ਨੇ। 4x4 ਹੁਣ ਤਾਂ ਅੱਗ ਬੁਝਾਉਣ, ਸਾਰੀ ਪਿੰਡ ਦੇ ਸੰਯੋਗ ਨਾਲ ਅੱਗ ਬੁਝੀ ਹੈ ਬਈ। ਇਹ ਸਰਕਾਰ ਜਿਵੇਂ ਕੋਲ ਲਾ ਲਓ, ਨਲਾਇਕਾ ਕੰਮ ਇਹਨਾਂ ਦਾ ਹੋ ਜਾਂਦੀ ਹੈ।
ਜਦੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੀ ਆ ਨਾ, ਇਹ ਤਾਂ ਉਦੋਂ ਸੈਟੇਲਾਈਟ ਵੇਖ ਕੇ ਆਉਂਦੇ ਆ, ਊਂ ਨਹੀਂ ਆਉਂਦੇ। ਇਹ ਫੋਨ ਤੇ ਆਏ ਆ, ਠੀਕ ਹੈ, ਤੇ ਜੇ ਆਏ ਆ ਤਾਂ 2 ਸਕਿੰਟ ਵੀ ਨਹੀਂ ਗੱਡੀ ਚੱਲੀ ਇਹ ਪਾਣੀ ਬੁਝਾਉਣ ਦੀ ਖਾਤਰ, ਠੀਕ ਹੈ, ਤੇ ਨਾਲ ਦੀ ਨਾਲ ਹੀ ਖੁੱਭ ਗਈ ਤੇ ਖੜ ਗਈ।
ਵੱਡੇ ਵੀਰ 30 ਤੋਂ 35 ਟਰੈਕਟਰ ਹੋਣਗੇ, ਕਿਸੇ ਮਗਰ ਪਾਣੀ ਵਾਲਾ ਡਰਮ, ਕਿਸੇ ਮਗਰ ਪਾਣੀ ਵਾਲੀਆਂ ਟੈਂਕੀਆਂ। ਅਸੀਂ ਸਾਡਾ ਪਿੰਡ ਬਿਸ਼ਨੰਦੀ ਹੈ, ਸਾਡੀ ਪੰਚਾਇਤ ਨੇ ਸਪੈਸ਼ਲ ਹੋਕਾ ਦਵਾ ਕੇ ਗੁਰਦੁਆਰਾ ਸਾਹਿਬ ਭਰ ਕੇ ਠੱਲੀ ਵੀ ਇੱਕ ਟੈਂਕੀ, ਵੀ ਜਿੰਨੇ ਦਿਨ ਆਪਣਾ ਕਣਕ ਦਾ ਕੰਮ ਨਹੀਂ ਨਿਬੜਦਾ ਉਹ ਟੈਂਕੀ ਨੂੰ ਕੋਈ ਪਿੰਡ ਦਾ ਬੰਦਾ ਵਰਤੂ ਨਾ ਪਾਣੀ, ਟਰੈਕਟਰ ਉਹਦੇ ਵਿੱਚ ਬਕਾਇਦਾ ਖੜਾ। ਜਦੋਂ ਵੀ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ, ਅਸੀਂ 10 ਮਿੰਟਾਂ 'ਚ ਹੀ ਵੱਡੇ ਵੀਰ ਇੱਥੇ ਲੈ ਕੇ ਆ ਗਏ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ ਬਹੁਤ ਦੁੱਖ ਭਰੀ ਖਬਰ ਸਾਂਝੀ ਕਰ ਰਿਹਾ ਤੁਹਾਡੇ ਨਾਲ, ਕਿਉਂਕਿ ਕਿਸਾਨ ਦੀ ਕਣਕ ਨੂੰ ਅੱਗ ਲੱਗੀ ਹੈ। ਕਿਸਾਨ ਦੀ ਕਣਕ ਨੂੰ ਅੱਗ ਨਹੀਂ ਲੱਗੀ, ਕਿਸਾਨ ਦੀਆਂ ਉਮੀਦਾਂ ਨੂੰ ਅੱਗ ਲੱਗ ਗਈ ਹੈ, ਜਿਹੜੀਆਂ ਉਮੀਦਾਂ ਉਹਨੇ ਇਸ ਹਾੜੀ ਤੋਂ ਪਾਲੀਆਂ ਹੋਈਆਂ ਸੀ। ਉਹਨਾਂ ਕਿਸਾਨ ਦੇ ਨਾਲ ਗੱਲਬਾਤ ਕਰਦੇ ਆ ਕਿੰਨੀ ਕਣਕ ਨੂੰ ਅੱਗ ਲੱਗੀ ਹੈ ਤੇ ਕਿਵੇਂ ਇਹ ਅੱਗ ਲੱਗੀ ਹੈ।
ਦੀਪ ਸਿੰਘ ਜੀ।
ਪ੍ਰਦੀਪ ਸਿੰਘ, ਜਿਹੜਾ ਇਹ ਵਾਹਨ ਚ ਅੱਗ ਲੱਗੀ ਹੈ, ਅੱਗ ਲੱਗਣ ਦਾ ਕਾਰਨ ਤੇ ਰੀਜ਼ਨ ਕੀ ਹੈ?
ਇਹ ਨਾ ਜੀ ਵੱਢਣ ਵਾਲੀ ਮਸ਼ੀਨ ਜਿਹੜੀ ਕੰਬਾਈਨ, ਉਹਦੇ ਤੋਂ ਲੱਗੀ ਆ।
ਹੂੰ
ਜਦੋਂ ਉਹਨੇ ਸਟਾਰਟ ਕੀਤੀ ਉਹਦੇ ਤੋਂ ਹੀ ਸਪਾਰਕ, ਕੋਈ ਰੱਬ ਜਾਣੇ ਤਾਰਾਂ ਜੁੜ ਗਈਆਂ ਜਾਂ ਕੁਝ ਹੋਇਆ, ਉਹਦੇ ਤੋਂ ਸਪਾਰਕ ਹੋਈ ਆ।
ਹੂੰ ਹੂੰ ਹੂੰ
ਸਪਾਰਕ ਦੇ ਨਾਲ ਥੋੜੀ ਜਿਹੀ ਲਾਟ ਬਲ ਗਈ ਤੇ ਉਦੋਂ ਬਾਅਦ ਦੇਖਦੇ ਦੇਖਦੇ ਇੱਧਰ ਸਾਰਾ ਜਿੰਨਾ ਟਾਂਗਰ ਸੀ, 4 ਕਿੱਲੇ ਉਹ, 4 ਕਿੱਲੇ ਆਹ, ਇਹ ਮੱਚਦੇ ਫਿਰ ਇਹ ਕਣਕ ਚ ਆ ਗਈ।
ਹੂੰ ਹੂੰ।
ਇਹ ਲਗਭਗ 2.5-3 ਕਿੱਲੇ ਦਾ ਇਹਦਾ ਕਣਕ ਦਾ ਨੁਕਸਾਨ ਹੋ ਗਿਆ।
ਅੱਛਾ, 2.5 ਤੇ 3 ਕਿੱਲੇ ਮੱਚਿਆ ਬਾਈ।
ਹਾਂ, 2.5-3 ਕਿੱਲੇ ਮੱਚੇ, ਤਕਰੀਬਨ 3 ਕਿੱਲੇ ਵਾਂਗੂ ਮੱਚ ਗਏ।
ਇਹ ਬਈ ਕਿੰਨੇ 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 ਟਾਈਮ ਬਾਅਦ ਇਸ ਅੱਗ ਨੂੰ ਰੋਕਿਆ?
ਬਸ ਅੱਧੇ ਘੰਟੇ ਦੇ ਵਿੱਚ ਵਿੱਚ ਕਾਬੂ ਪਾ ਲਿਆ, ਕਿਉਂਕਿ ਪਿੰਡਾਂ ਦੇ ਲੋਕ ਬਹੁਤ ਆ ਗਏ ਸੀ। ਬਿਸ਼ਨੰਦੀ ਪਿੰਡ ਹੋ ਗਿਆ, ਇੱਧਰ jaito ਕੋਠੇ ਹੋ ਗਏ ਤੇ ਭਗਤੂਆਣਾ ਪਿੰਡ, ਚੰਦਭਾਨ ਤੇ ਬਾਕੀ Sewewala ਤੋਂ ਤਾਂ ਪਹੁੰਚ ਹੀ ਗਏ ਸੀ।
ਇਹ ਟਾਂਗਰ ਤਾਂ ਤੁਸੀਂ ਤੂੜੀ ਬਣਾ ਰਹੇ ਸੀ।
ਅਸੀਂ ਤਾਂ ਵੈਸੇ ਤੂੜੀ ਨਹੀਂ ਸੀ ਬਣਾਈ, ਟਾਂਗਰ ਤਾਂ ਵੈਸੇ ਹੀ ਪਿਆ ਸੀਗਾ, ਹਜੇ ਵੱਢੀ ਹੋਈ ਸੀ ਕਣਕ, ਵੱਢੀ ਸੀ, ਟਾਂਗਰ ਪਿਆ ਸੀ।
ਟਾਂਗਰ ਪਿਆ ਸੀ।
ਹਾਂ।
ਨਹੀਂ, ਮੈਂ ਕੀ ਹੈ ਵੀ ਕਈ ਵਾਰ ਨਾ ਕਪੈਣ ਜਿਹੜੀ ਤੂੜੀ ਬਣਾਉਂਦੀ ਹੁੰਦੀ ਹੈ, ਉਹਦੇ ਵਿੱਚੋਂ ਚੰਗਿਆੜੀ ਕੋਈ ਨਿਕਲ ਗਈ ਜਾਂ ਗਰਮ ਹੋ ਜਾਂਦੀ, ਉਹਦੇ ਨਾਲ ਅੱਗ ਲੱਗੀ। ਅੱਗ ਕਿਸ ਤਰ੍ਹਾਂ ਲੱਗੀ ਟਾਂਗਰ ਨੂੰ ਪਹਿਲਾਂ?
ਬਸ ਕੰਬਾਈਨ ਤੋਂ ਹੀ ਲੱਗੀ ਆ ਬਸ।
ਜੀ।
ਕੰਬਾਈਨ ਤੇ ਜਦੋਂ ਸਟਾਰਟ ਕੀਤੀ ਉਹਨੇ ਵਾਹਨ ਚ ਆ ਕੇ ਸਟਾਰਟ ਕੀਤੀ ਆ, ਸਟਾਰਟ ਕਰਦੇ ਸਾਰ ਹੀ ਅੱਗ ਪੈ ਗਈ। ਉਹਨੇ ਮਸ਼ੀਨ ਪਿੱਛੇ ਕੱਢ ਲਈ ਆ ਵਹੀ ਤੇ, ਤੇ ਉਸ ਤੋਂ ਬਾਅਦ ਬਸ ਅੱਗ ਜਾਣੀ ਦੀ ਹਵਾ ਦੇ ਨਾਲ ਹੋਰ ਇੱਧਰ ਨੂੰ ਤੇਜ਼ ਹੋ ਗਈ।
ਬਾਈ, ਇਹ ਜਿਹੜਾ ਵਾਹਨ ਸੀ ਇਹ ਠੇਕੇ ਤੇ ਲਿਆ ਹੋਇਆ ਸੀ ਜਾਂ
ਨਹੀਂ, ਆਪਣਾ ਆਪ ਦਾ ਮਾਲਕੀ ਵਾਹਨ।
ਕਹਿੰਦੇ ਕਿ ਕਿਸਾਨ ਦੀਆਂ ਹਾੜੀ ਦੇ ਨਾਲ ਬਹੁਤ ਉਮੀਦਾਂ ਜੁੜੀਆਂ ਹੁੰਦੀਆਂ, ਬੱਚੇ ਆਪ ਦਾ ਕਰਜ਼ਾ ਲਾਹੁਣਾ ਹੁੰਦਾ, ਬੱਚੇ ਦੇ ਵਿਆਹ ਤੱਕ ਕਰਨਾ।
ਹਾਂਜੀ, ਬਿਲਕੁਲ ਜੁੜੀਆਂ ਹੁੰਦੀਆਂ ਜੀ ਸਾਰਾ ਕੁਝ।
ਕੀ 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 ਸੁਪਨਾ ਸੀ?
ਸੁਪਨਾ ਜੋ ਆਪਣਾ ਘਰ ਪਰਿਵਾਰ ਦਾ ਸਾਰਾ ਆਪਣਾ ਕੋਈ ਖਰਚ ਪਾਣੀ ਜੋ ਕੁਝ ਲੈਣਾ ਬਾਜ਼ਾਰ ਚੋਂ ਹਨਾ, ਜਿੰਨਾ ਵੀ ਆਪਣਾ ਸਾਰਾ ਇਸੇ ਤੇ ਹੀ ਹੁੰਦਾ। ਆਪਣਾ ਜ਼ਿਮੀਂਦਾਰ ਦਾ ਤਾਂ ਇਸੇ ਤੇ ਹੀ ਆ, ਹੋਰ ਤਾਂ ਬਸ ਆਪਾਂ ਨੂੰ ਕੋਈ ਉਹ ਨਹੀਂ ਹੈ।
ਅੱਜ ਅੰਦਰੋਂ ਅੰਦਰੀ ਧਾਹ ਨਿਕਲਦੀ ਹੋ ਕਿਉਂਕਿ ਪੁੱਤਾਂ ਵਾਂਗੂ ਪਾਲੀ ਫਸਲ ਹੈ।
ਬਿਲਕੁਲ ਜੀ, ਦੁੱਖ ਤਾਂ ਜ਼ਰੂਰ ਹੁੰਦਾ, ਦੁੱਖ ਤਾਂ ਜ਼ਰੂਰ ਹੁੰਦਾ, ਪਰ ਬਾਕੀ ਜੋ ਪ੍ਰਮਾਤਮਾ ਨੇ ਕੀਤਾ ਉਹ ਤੇ ਆਪਾਂ ਕੁਝ ਕਹਿ ਨਹੀਂ ਸਕਦੇ, ਜੋ ਮਾਲਕ ਨੇ ਕੀਤਾ ਉਹ ਠੀਕ ਹੈ।
ਜਦੋਂ ਕਣਕ ਨੂੰ ਅੱਗ ਲੱਗ ਜਾਂਦੀ ਹੈ ਪ੍ਰਦੀਪ ਜੀ ਦੀ, ਪਿੰਡ ਦੇ ਜਿਹੜਾ ਗੁਰੂ ਘਰ ਹੁੰਦਾ ਉੱਥੇ ਹੋਕਾ ਦਵਾਇਆ ਗਿਆ?
ਬਿਲਕੁਲ ਜੀ, ਹੋਕਾ ਦਵਾਇਆ ਗਿਆ, ਮੈਂ ਫੋਨ ਕੀਤਾ ਨਾਲ ਦੀ ਨਾਲ ਹੀ ਹੋਕਾ ਦਵਾ ਦਿੱਤਾ।
ਕਿੰਨੇ ਚਿਰ ਚ ਜਿਹੜਾ ਪਿੰਡ ਵਾਸੀ ਪਹੁੰਚ ਗਏ? ਬਿਸ਼ਨੰਦੀ ਦੇ, ਚੰਦਭਾਨ ਦੇ, Sewewala ਦੇ ਲੋਕ ਬਹੁਤ ਵੇਖਿਆ ਮੈਂ, ਬਹੁਤ ਜ਼ਿਆਦਾ ਇਕੱਠ ਸੀ ਇੱਥੇ ਪਹੁੰਚੇ।
ਬਹੁਤ ਛੇਤੀ ਪਹੁੰਚ ਗਏ ਜੀ, ਅੱਧੇ ਘੰਟੇ ਤੋਂ ਤਾਂ ਜਾਣੀ ਦੀ ਅੱਧੇ ਘੰਟੇ ਤੱਕ ਕਾਬੂ ਪਾ ਲਿਆ ਜੀ।
ਹੂੰ
ਜਿਵੇਂ ਪਤਾ ਲੱਗਿਆ ਵੀ 10 ਮਿੰਟਾਂ ਦੇ ਵਿੱਚ ਵਿੱਚ ਹੀ ਪਹੁੰਚਣੇ ਇੱਥੇ ਸ਼ੁਰੂ ਹੋ ਗਏ, ਅੱਗ ਲੱਗਣ ਤੋਂ 10 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਚੁੱਕੇ ਸੀ, 10-15 ਮਿੰਟਾਂ ਦੇ ਵਿੱਚ ਵਿੱਚ।
ਹੂੰ
ਫਾਇਰ ਬ੍ਰਿਗੇਡ ਕਿੰਨੇ ਸਮੇਂ?
ਉਹ ਤਕਰੀਬਨ ਅੱਧਾ ਘੰਟਾ ਬਾਅਦ ਆਈ।
ਅੱਧੇ ਘੰਟੇ ਬਾਅਦ।
ਹਾਂਜੀ।
ਉਦੋਂ ਨੂੰ ਅੱਗ ਬੁਝਾ ਲਈ ਸੀ ਕਿ ਬੁਝਾਉਣੀ ਸੀ?
ਥੋੜੀ ਜਿਹੀ ਰਹਿੰਦੀ ਸੀ ਅੱਗ, ਟਾਂਗਰ ਵਾਲੀ ਰਹਿੰਦੀ ਸੀ, ਕਣਕ ਵਾਲੀ ਬੁਝਾ ਲਈ ਸੀ।
ਫਿਰ ਕਹਿਣ ਦਾ ਮਤਲਬ ਕੋਈ ਫਾਇਰ ਬ੍ਰਿਗੇਡ ਦਾ ਬਹੁਤਾ ਫਾਇਦਾ ਤਾਂ ਨਹੀਂ ਹੋਇਆ?
ਤਕਰੀਬਨ ਸਾਨੂੰ ਤਾਂ ਕੋਈ ਬਹੁਤਾ ਫਾਇਦਾ ਨਹੀਂ, ਕਿਉਂਕਿ ਅਸੀਂ ਤਾਂ ਪਹਿਲਾਂ ਪਹੁੰਚ ਚੁੱਕੇ ਸੀ। ਤੇ ਬਾਕੀ ਦੇਖਿਆ ਜਾਵੇ ਜੇ ਕੋਈ ਦੂਰੋਂ ਚੱਲ ਕੇ ਆਉਂਦੀ ਆ ਹਨਾ, ਤੇ ਉਹਨੂੰ ਆਉਂਦੇ ਨੂੰ ਅਕਸਰ ਟਾਈਮ ਤਾਂ ਲੱਗਦਾ ਹੀ ਆ ਹਨਾ।
ਕਹਿੰਦੇ ਆ ਬਾਈ ਇੱਕ ਚੀਜ਼ ਹੋਰ, ਉਹ ਫਾਇਰ ਬ੍ਰਿਗੇਡ ਖੜੀ ਆ, ਖਰਾਬ ਹੋ ਗਈ ਉਹ?
ਨਹੀਂ, ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ।
ਨਹੀਂ ਨਹੀਂ ਹੋ ਸਕਦੀ ਹੈ ਜੀ।
ਵੈਸੇ ਇਹਨਾਂ ਨੇ ਪਾਣੀ ਉੱਤੇ ਸਾਰੇ ਤੇ ਪਾਇਆ ਪਾਣੀ ਬਾਅਦ ਚੋਂ ਆ ਕੇ, ਤੇ ਬਾਅਦ ਚੋਂ ਪਾਉਂਦੀ ਵਾਰੀ ਖਰਾਬ ਹੋ ਗਈ, ਪੇਰਾਂ ਦਾ ਪਾਣੀ ਪਾਈ ਗਏ ਇੱਥੇ।
ਪਾਣੀ ਪਾਇਆ ਬਾਅਦ ਚ।
ਪ੍ਰਦੀਪ ਜੀ, ਜਿਹੜੀ ਕਣਕ ਨੂੰ ਅੱਗ ਲੱਗੀ ਆ, ਨਾੜ ਵੀ ਖੜਾ, ਪੱਲੀਆਂ ਮੱਚ ਗਈਆਂ ਉੱਪਰਲੇ ਪਾਸੇ, ਪਹਿਲੇ ਪਾਸੇ ਤਾਂ ਸਾਰੀ ਮੱਚ ਗਈ ਹੈ।
ਹਾਂਜੀ।
ਇਹ ਕਿੰਨਾ ਵਾਹਣ, ਕਿੰਨਾ ਕੁ ਰਕਬਾ ਹੈਗਾ ਇਹ?
ਇਹ ਤਕਰੀਬਨ ਕਣਕ ਵਾਲਾ 3 ਕਿੱਲੇ ਆ ਜੀ।
3 ਕਿੱਲੇ।
3 ਕਿੱਲੇ ਆ, ਕਿਉਂਕਿ ਇੱਧਰ ਥੋੜਾ ਜਿਹਾ ਘੱਟ ਆ, ਇੱਧਰ ਨੂੰ ਉਹ ਤੱਕ ਜ਼ਿਆਦਾ ਬਣ ਜਾਂਦਾ।
ਟਾਂਗਰ ਟੂੰਗਰ ਪਾ ਕੇ ਕਿੰਨੇ ਕਿੱਲੇ ਬਚੇ ਆ?
ਟਾਂਗਰ ਦਾ ਜੀ ਤਕਰੀਬਨ 8-10 ਕਿੱਲੇ ਟਾਂਗਰ ਆ ਜੀ।
ਕਣਕ ਤੇ ਮੰਨ ਕੇ ਚਲੋ ਆਪਣਾ 12 ਕੁ ਕਿੱਲਿਆਂ ਨੂੰ ਅੱਗ ਲੱਗੀ, 11-12 ਕਿੱਲੇ।
ਹਾਂਜੀ, ਬਿਲਕੁਲ।
ਕਿੰਨੇ ਕੁ ਝਾੜ ਦੀ ਉਮੀਦ ਸੀ ਬਾਈ ਕਣਕ ਤੋਂ ਇਸ
ਜੀ?
ਇਸ ਵਾਰ ਤਾਂ ਜੀ ਬਹੁਤ ਜ਼ਿਆਦਾ ਉਮੀਦ ਸੀਗੀ, ਚੰਗੀਆਂ ਕਣਕਾਂ ਨਿਕਲ ਰਹੀਆਂ, 60 ਤੋਂ ਪਲੱਸ ਨਿਕਲ ਰਹੀਆਂ ਜੀ, ਤੇ ਉਮੀਦ ਤਾਂ ਸੀਗੀ ਵੀ 60 ਤੋਂ ਪਲੱਸ ਨਿਕਲੂਗੀ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਹਦੇ ਆਪਾਂ ਕਹਿ ਨਹੀਂ ਸਕਦੇ।
ਬਾਈ ਪਰਿਵਾਰ ਨੂੰ ਪਤਾ ਲੱਗਿਆ ਕਣਕ?
ਬਿਲਕੁਲ ਜੀ, ਪਰਿਵਾਰ ਨਾਲ ਆਇਆ ਹੋਇਆ, ਮੇਰਾ ਬ੍ਰਦਰ ਹੈ, ਡੈਡੀ ਹੁਣੀ ਹੈਗੇ ਆ, ਤੇ ਬਾਕੀ
ਜੀ ਕੋਈ ਗੱਲ ਨਹੀਂ, ਸਮਝ ਸਕਦਾ ਬਾਈ।
ਇਹ ਤੁਸੀਂ ਕਿਵੇਂ ਦੇਖੋਗੇ ਜਿਹੜੇ ਸਰਕਾਰ ਕਹਿੰਦੇ ਸਾਡੇ ਸੈਟੇਲਾਈਟ ਚੱਲਦੇ ਆ, ਤੇ ਹੁਣ ਸੈਟੇਲਾਈਟ ਕਿੱਧਰ ਗਏ? ਸਰਕਾਰ ਦਾ ਜਿਹੜਾ ਪ੍ਰਸ਼ਾਸਨ ਹੈ, ਜਦੋਂ ਕਿਸਾਨ ਇੱਕ ਪਰਾਲੀ ਨੂੰ ਅੱਗ ਲਾਉਂਦਾ ਉਦੋਂ ਸਰਕਾਰ ਦਾ ਜਿਹੜਾ ਸਾਰਾ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ।
ਤਾਂ ਮੈਂ ਇਧਰਲੇ ਪਾਸੇ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦਿਓ ਜੀ। ਆ ਜਿਹੜੀਆਂ kisan ਦੀਆਂ ਉਮੀਦਾਂ ਨੇ, ਕਿਸਾਨ ਦੇ ਸੁਪਨੇ ਐ, ਉਹ ਅੱਜ ਸੜ ਕੇ ਸਵਾਹ ਹੋ ਚੁੱਕੇ ਐ। ਕਿਸਾਨ ਬੇਸ਼ੱਕ ਧਰਨੇ ਲਾਉਂਦਾ ਪਰ ਅੱਕਿਆ ਧਰਨੇ ਲਾਉਂਦਾ। ਆ ਤੁਸੀਂ ਹਾਲਾਤ ਵੇਖ ਸਕਦੇ ਹੋ। ਇਧਰਲੇ ਪਾਸੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਬਾਈ ਇਧਰਲੇ ਪਾਸੇ ਆ ਜਾਓ। ਬਾਈ, ਇਹ ਅੱਗ ਲੱਗੀ ਹੈ ਜਦੋਂ, ਕਿੰਨੇ ਟਾਈਮ ਬਾਅਦ ਪ੍ਰਸ਼ਾਸਨ ਆ ਗਿਆ?
ਸ਼ਾਸਨ ਤਾਂ ਵੈਸੇ ਅੱਗ ਬੁਝਾਉਣ ਤੋਂ ਬਾਅਦ 'ਚ ਪਿੰਡਾਂ 'ਚ ਆਪਣੇ ਲੋਕ ਆ ਜਿਹੜੇ, ਅਸੀਂ ਆਪ ਪਿੰਡਾਂ ਵਾਲੇ, ਬਿਸ਼ਨੰਦੀ ਪਿੰਡ ਆ ਗਿਆ, jaito ਪਿੰਡ ਆ ਗਿਆ, ਆਪਸੇ ਪਰਸਨਲ ਲੋਕ ਆ ਜਿਹੜੇ, ਅਸੀਂ ਆਪਸੇ ਬਹੁਤ ਛੇਤੀ ਆ ਗਏ ਸੀ। ਅੱਗ ਤਾਂ ਉਦੋਂ ਪਹਿਲਾਂ ਬੁਝ ਗਈ, ਵੈਸੇ ਇਹ ਵੀ ਆ ਗਏ ਸੀ, ਫਾਇਰ ਬ੍ਰਿਗੇਡ ਵੀ ਆ ਗਏ ਸੀ।
ਅੱਛਾ, ਫਾਇਰ ਬ੍ਰਿਗੇਡ।
ਪਰ ਇਹਨਾਂ ਦੇ ਕੁਝ ਜਿਹੜੀਆਂ ਹੈਗੀਆਂ ਨਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਹਨਾਂ ਕੋਲੇ, ਉਹ ਕੋਈ ਬਾਹਲੀਆਂ ਚੰਗੀਆਂ ਨਹੀਂ। ਹਾਂ, ਉਹ ਜਿਹੜੇ ਕਿਸਾਨਾਂ ਤੇ ਪਾਣੀ ਪਾਉਣ ਵੇਲੇ ਉਹਦਾ ਛਪਾਸ਼ਾ ਰੱਖਿਆ ਹੋਇਆ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਵੀ ਉੱਤੇ ਪਛਾਣਾ ਪਾਉਣ ਨੂੰ। ਤੇ ਇਹ ਹੈਗਾ ਟਾਈਮ ਪਾਸ, ਉਹ ਖੜੀ ਆ ਵਿਚਾਰੀ, ਉਹ ਗਰਮ ਹੋ ਗਈ। ਉਹ ਡਰਾਈਵਰ ਦੱਸਦੇ ਆ, ਕਹਿੰਦੇ ਗਰਮ ਹੋ ਗਈ ਬਾਈ ਇਹ। ਇੱਕ ਗੇੜਾ ਲਿਆਂਦਾ ਤੇ ਮੁੜ ਕੇ ਉਹ ਗਰਮ ਹੋ ਗਈ, ਉਹ ਖੜੀ ਆ ਮੜੀ ਉਧਰ ਗੇੜਾ ਨਿਗਾਹ ਮਰਾ ਦੇ ਹੈਂ। ਹਾਂ, ਤੇ ਆਹ ਵੇਖ ਲਓ, ਇਹ ਇਹਨਾਂ ਨੇ ਅੱਗ ਬੁਝਾਈ, ਜੇ ਅੱਗ ਦੇ ਵਿੱਚ ਖੜ ਜਾਏ ਤਾਂ ਸਾਡੇ ਜੁੰਮੇ ਪੈਣ ਵਾਲੀ ਗੱਲ ਹੈ।
ਅੱਛਾ
ਇਹ ਸਰਕਾਰ ਸਾਨੂੰ ਉਲਟਾ ਮੁਆਵਜ਼ਾ ਪਾਊ, ਸਾਡੇ ਇਹਨਾਂ ਨੇ ਕਣਕ ਹੀ ਬੁਝਾਉਣੀ ਹੈ ਅੱਗ।
ਜੀ।
ਹਾਂ, ਆਹ ਕੁਛ।
ਅੱਛਾ, ਅੱਗ ਤੋਂ ਪਹਿਲਾਂ ਹੀ ਬੁਝਾ ਲਈ ਸੀ?
ਅੱਗ ਤਾਂ ਪਹਿਲਾਂ ਬੁਝਾ ਚੁੱਕੇ ਸੀ, ਬਾਅਦ ਚ ਅੱਗ ਤਾਂ ਪਹਿਲਾਂ ਬੁਝਾ ਚੁੱਕੇ ਸੀ।
ਅੱਛਾ, ਬਾਅਦ ਚੋਂ ਆਈ ਹੈ। ਫਿਰ ਫਾਇਰ ਬ੍ਰਿਗੇਡ ਦਾ ਕੋਈ ਫਾਇਦਾ ਹੋਇਆ?
ਫਾਇਦਾ ਤਾਂ ਉਹ ਖੜੀ ਆ, ਦੇਖ ਲਓ ਤੁਸੀਂ। ਫਾਇਦਾ ਤਾਂ ਆਹੀ ਹੈ ਵੀ ਹੁਣ ਵਿਚਾਰੇ ਉਹ ਇੱਥੇ ਹੁਣ 3-4 ਘੰਟੇ ਖੁੱਬਜੀ ਜਾਣਗੇ, ਉਹ ਗਰਮ ਹੋ ਗਈ, ਉਹ ਖੜੀ ਹੈ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਬਈ ਇਹਨਾਂ ਦਾ, ਕੋਈ ਫਾਇਦਾ ਨਹੀਂ ਬਈ ਇਹਨਾਂ ਦਾ। ਇਹ 4x4 ਚਾਹੀਦੀਆਂ, ਉਹ ਉੱਥੋਂ ਚੱਲਦੀਆਂ, ਗਰਮ ਹੋ ਜਾਂਦੀਆਂ, ਵਾਹਣ ਚ ਖੁੱਭ ਜਾਂਦੀਆਂ, ਖੜੀ ਆ ਉਹ ਵੇਲਾ ਹੁਣ ਸਰ ਪਾਣੀ ਦਾ ਤਿਉਂਕਾ ਨਹੀਂ ਪਾਇਆ ਚੀਜ਼ ਨੇ।
ਹਾਂ, ਖੜੀ ਆ ਉਹ।
4x4 ਹੁਣ ਤਾਂ ਅੱਗ ਬੁਝਾਉਣ, ਸਾਰੀ ਪਿੰਡ ਦੇ ਸੰਯੋਗ ਨਾਲ ਅੱਗ ਬੁਝੀ ਹੈ ਬਈ। ਇਹ ਸਰਕਾਰ ਜਿਵੇਂ ਕੋਲ ਲਾ ਲਓ, ਨਲਾਇਕਾ ਕੰਮ ਇਹਨਾਂ ਦਾ ਹੋ ਜਾਂਦੀ ਹੈ, ਵੇਖ ਲਓ।
ਜੀ ਬਾਈ, ਮਾਨ ਸਾਹਿਬ ਤਾਂ ਕਹਿੰਦੇ 1 ਮਿੰਟ ਦੇ ਵਿੱਚ ਜਿਹੜੀ ਪਰਾਲੀ ਆ ਉਹਦੇ ਧੂਏ ਦਾ ਪਤਾ ਲੱਗ ਜਾਂਦਾ, ਫਿਰ ਅੱਜ ਕਿਉਂ ਨਹੀਂ ਪਤਾ ਲੱਗਿਆ? ਪੂਰਾ ਅੱਧਾ ਘੰਟਾ ਇੱਥੇ ਅੱਗ ਲੱਗੀ ਰਹੀ।
ਤੇ ਉਹ ਮਾਨ ਸਾਹਿਬ ਐਨਕਾਂ ਕਾਲੀਆਂ ਲਾ ਲੈਂਦੇ ਆ, ਉਹਨਾਂ ਨੂੰ ਕਿਹੜਾ ਧੂੰਆਂ ਅੱਖਾਂ 'ਚ ਪੈਂਦਾ ਉਹਨਾਂ ਦੇ? ਉਹਨਾਂ ਦੇ ਅੱਖਾਂ 'ਚ ਪੈਂਦਾ ਇਹਨਾਂ ਧੂੰਆਂ, ਉਹਨਾਂ ਦੇ ਬਾਅਦ 'ਚ ਪੈਂਦਾ। ਉਹ ਤਾਂ ਜਦੋਂ ਇੱਥੇ ਪਿੰਡਾਂ 'ਚ ਆਉਣਗੇ ਉਦੋਂ ਪਊ, ਇੱਥੇ ਦੱਸਣਗੇ 27 ਵਜੇ ਨੂੰ। ਹੁਣ ਪਹਿਲਾਂ ਦੱਸ ਦੇਣਗੇ, ਲੋਕ ਦੱਸੀ ਜਾਂਦੇ ਆ। ਹੁਣ ਇੱਥੇ ਪਾਉਣਗੇ ਧੂੰਆਂ 'ਚ, ਉਹਦੇ ਚੰਗੀ ਤਰ੍ਹਾਂ ਪਾਉਣਗੇ ਮਸਾਲੇ ਘੋਲ ਕੇ ਹੈ, ਉਹ ਚੁਟਕਲੇ ਸੁਣਾ ਕੇ ਬਸ ਆਪਦਾ ਸਰਕਾਰ ਬਣਾ ਗਿਆ। ਹੁਣ ਬਸ ਗੱਲ ਖਤਮ ਹੈ। ਉਹ
ਪ੍ਰਸ਼ਾਸਨ ਕਿਵੇਂ ਆਇਆ ਬਈ? ਪ੍ਰਸ਼ਾਸਨ ਕਿਵੇਂ ਪਹੁੰਚਿਆ?
ਪ੍ਰਸ਼ਾਸਨ ਦਾ ਸਾਨੂੰ ਤਾਂ ਕੋਈ ਪਤਾ ਨਹੀਂ, ਸਾਨੂੰ ਤਾਂ ਫੋਨ ਕਰਿਆ, ਫੋਨ ਤੇ ਆਇਆ ਉਹਨਾਂ ਨੂੰ ਸੈਟੇਲਾਈਟ ਤਾਂ ਸਾਡੇ ਜਦੋਂ ਇਹਨਾਂ ਨੇ ਆਹ ਉਹ ਅੱਗ ਲੱਗੀ ਹੁੰਦੀ ਆ, ਉਦੋਂ ਸੈਟੇਲਾਈਟ ਸਾਡੇ ਗਰਦੌਰੀਆਂ 'ਚ ਨਾਂ ਲਿਖਣੇ ਹੁੰਦੇ ਆ, ਉਦੋਂ ਸੈਟੇਲਾਈਟ ਆਉਂਦੇ ਆ।
ਬਾਈ ਕਿਵੇਂ ਕਿਵੇਂ ਕੀ ਕਹਿੰਦੇ ਸੀ?
ਇਹਦਾ ਜਦੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੀ ਆ ਨਾ, ਇਹ ਤਾਂ ਉਦੋਂ ਸੈਟੇਲਾਈਟ ਵੇਖ ਕੇ ਆਉਂਦੇ ਆ, ਊਂ ਨਹੀਂ ਆਉਂਦੇ। ਇਹ ਫੋਨ ਤੇ ਆਏ ਆ, ਠੀਕ ਹੈ, ਤੇ ਜੇ ਆਏ ਆ ਤਾਂ 2 ਸਕਿੰਟ ਵੀ ਨਹੀਂ ਗੱਡੀ ਚੱਲੀ ਇਹ ਪਾਣੀ ਬੁਝਾਉਣ ਦੀ ਖਾਤਰ, ਠੀਕ ਹੈ, ਤੇ ਨਾਲ ਦੀ ਨਾਲ ਹੀ ਖੁੱਭ ਗਈ ਤੇ ਖੜ ਗਈ।
ਅੱਛਾ, ਗੱਡੀ ਖਰਾਬ ਹੋ ਗਈ ਕਹਿਣ ਦਾ।
ਹਾਂ, ਉਹ ਆਂਦੇ ਗੱਡੀ ਖਰਾਬ ਹੋ ਗਈ, ਹੁਣ ਆਪਾਂ ਕਹਿ ਨਹੀਂ ਸਕਦੇ ਕੀ ਹੋ ਗਿਆ।
ਅੱਛਾ, ਤਾਂ ਬਈ ਕਿਵੇਂ ਦੇਖਦੇ ਹੋ ਕਿ ਪੂਰਾ ਪ੍ਰਬੰਧ ਹੈ Punjab ਦੇ ਵਿੱਚ ਪ੍ਰਸ਼ਾਸਨ ਕਨੀ?
ਨਹੀਂ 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 ਵੀਰੇ, ਕੋਈ ਪ੍ਰਬੰਧ ਨਹੀਂ, ਠੀਕ ਆ। ਜੇ ਹੁਣ ਆਹੀ ਗੱਡੀ 4x4 ਹੁੰਦੀ ਜਾਂ ਚੰਗੀ ਹੁੰਦੀ ਤਾਂ ਠੀਕ ਆ, ਹੁਣ ਨੂੰ ਬੁਝਾ ਦਿੰਦੇ, ਨਹੀਂ ਤਾਂ ਸਾਰਾ ਇਹ ਲੋਕਾਂ ਦੇ ਸਹਿਯੋਗ ਨਾਲ ਵਜਿਆ।
ਇਹਦਾ ਕੋਈ ਰੋਲ ਨਹੀਂ ਰਿਹਾ।
ਕਿੰਨੇ ਕਿੰਨੇ ਪਿੰਡਾਂ ਨੂੰ ਅੱਗ ਲੱਗ ਜਾਣੀ ਸੀ ਜੀ?
ਆਪਣੇ ਭਗਤਵਾਣਾ, ਬਿਸ਼ਨੰਦੀ ਤੇ Sewewala ਤੇ ਚੰਦਪਾਨ, ਤਿੰਨ ਪਿੰਡ ਇਹ ਸਾਰੇ ਤਬਾਹ ਹੋ ਜਾਣੇ ਸੀ ਜੇ ਅੱਗ ਨਾ ਬੁਝਦੀ ਤਾਂ। ਹਾਂ।
ਅੱਛਾ, ਤੇ ਬਾਈ ਤੁਹਾਡਾ ਵੀ ਨਾਲ ਹੀ ਖੇਤ ਹੈ?
ਹਾਂ, ਆਪਣਾ ਨਾਲ ਹੀ ਹੈ ਜੀ। ਆਪਣੇ ਸੰਨ ਦੇ ਵਿੱਚ ਪਹੀ ਆ ਗਈ, ਜੇ ਪਹੀ ਨਾ ਹੁੰਦੀ, ਜੇ ਪਰਾਂ ਟੱਪ ਜਾਂਦੀ ਤਾਂ ਸਮਝ ਲਓ ਉਹ ਵੀ ਸਾਰਾ ਉਹ ਸੇਮ ਨਾਲੇ ਤੱਕ ਸਾਫ਼ ਹੋ ਜਾਂਦਾ।
ਕਿੰਨੇ ਟਾਈਮ ਬਾਅਦ ਕਾਬੂ ਪਾਇਆ ਇਹਦੇ ਤੇ?
ਇਹਦੇ ਤੇ ਹੋ ਅੱਧਾ ਅੱਧਾ ਪੌਣਾ ਘੰਟਾ ਲੱਗ ਗਿਆ ਬਾਈ ਕਾਬੂ ਪਾਉਂਦਾ। ਹਾਂ, ਪਿੰਡ ਬਹੁਤ ਇਕੱਠੇ ਹੋ ਗਏ ਨਾ ਸਾਰੇ, ਸਾਰੇ ਪਿੰਡ ਇਕੱਠੇ ਹੋਣ ਕਰਕੇ ਤੇ ਛੇਤੀ ਕਾਬੂ ਪਾ ਲਿਆ, ਤੇ ਨਹੀਂ ਤਾਂ ਜੇ ਨਾ ਬੰਦੇ ਬੰਦੇ ਇਕੱਠੇ ਹੁੰਦੇ ਪਿੰਡਾਂ ਦੇ ਤਾਂ ਫੇਰ ਤਾਂ ਟੱਪ ਜਾਣੇ ਸੀ।
ਜੀ, ਤਾਂ ਇਧਰ ਬਾਈ ਜੀ ਖੜੇ ਨੇ, ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ, ਜਦੋਂ ਅੱਗ ਲੱਗਦੀ ਹੈ ਕਣਕ ਨੂੰ, ਕਹਿੰਦੇ ਕਣਕ ਨੂੰ ਅੱਗ ਨਹੀਂ ਲੱਗਦੀ, ਕਿਸਾਨ ਦੀਆਂ ਧਾਹਾਂ ਪੈਂਦੀਆਂ, ਕਾਲਜ ਨੂੰ ਅੱਗ ਲੱਗਦੀ ਹੈ।
ਇਹ ਤਾਂ ਵੱਡੇ ਵੀਰ ਦਿਸੀ ਜਾਂਦੀ ਆ, ਹਰ ਇੱਕ ਦੀ ਉਮੀਦਾਂ ਫਸਲ ਦੀ ਆ, 6 ਮਹੀਨਿਆਂ ਦੀ ਖੇਤੀ ਆ। ਪਹਿਲੀ ਦਫਾ ਤਾਂ ਸਾਡੇ 3 ਸਾਲਾਂ ਬਾਅਦ ਐਤਕੀ ਸਿਰੇ ਚੜੂਗੀ ਵੱਡੇ ਵੀਰ। ਇੱਕ ਸਾਲ ਗਰਮੀ ਵੱਧ ਪੈ ਗਈ, ਉਦੋਂ ਨਹੀਂ ਪੈਦਾਵਾਰ ਹੋਈ। ਦੂਸਰੇ ਸਾਲ ਜਿੱਥੇ ਤੁਸੀਂ ਖੜੇ ਹੋ ਇੱਥੇ ਐਡੇ ਬੁਰੀ ਤਰ੍ਹਾਂ ਗੜੇ ਜਿਵੇਂ ਐਤਕੀ ਮਾਨਸਾ ਏਰੀਏ 'ਚ ਪਏ ਆ, ਉਹੀ ਹਾਲ ਸੀ ਵੀਰੇ ਇੱਥੇ। ਤੇ ਐਤਕੀ ਅੱਗ ਲੱਗ ਗਈ ਤਾਂ ਕੁਦਰਤੀ ਸ਼ੁਕਰ ਕਰੋ ਵਾਹਿਗੁਰੂ ਦੀ ਮਿਹਰ ਹੈਗੀ, ਪਿੰਡਾਂ ਵਾਲੇ ਲੋਕਾਂ ਦਾ ਬਹੁਤ ਸਾਥ ਯਾਰ। ਉਹ ਤਾਂ ਝੇਡਾਂ ਕਰਦੇ ਵੀ ਲੋਕਾਂ ਨੇ ਐਡੇ ਐਡੇ ਵੱਡੇ ਟਰੈਕਟਰ ਲੈ ਲਏ, ਜੇ ਅੱਜ ਆਹ ਟਰੈਕਟਰ ਨਾ ਹੁੰਦਾ ਮੁੰਡੇ ਦੀ ਨਾ ਅੰਗੂਠਾ ਵੱਢਿਆ ਗਈ ਤਵੀਆਂ ਨੇ ਠਾ ਕੇ, ਇੱਥੋਂ ਤਾਂਹੀਓ ਖੜਾ ਸੀ, ਉਹ ਪੱਟੀ ਪੁੱਟੀ ਕਰਾਉਣ ਗਿਆ ਉਹਦਾ, ਉਹਨੂੰ ਲੈ ਕੇ ਗਿਆ ਡਾਕਟਰ ਦੇ। ਇਹ ਇਹਨਾਂ ਨੇ ਮੂਹਰੇ ਵਲ ਵਲ ਕੇ ਵੜ ਵੜ ਕੇ ਸਿੱਟੀ ਆਈ, ਤੇ ਨਹੀਂ ਇਹ ਘੱਟੋ ਘੱਟ 3-4 ਹਜ਼ਾਰ ਕਿੱਲਾ ਇੱਥੇ ਆਸੇ-ਪਾਸੇ ਖੜਾ ਤੇ ਨਹੀਂ ਰਾਖ ਬਣ ਜਾਂਦਾ ਹੁਣ।
ਕਿਸਾਨਾਂ ਨੂੰ ਬਈ ਸਰਕਾਰ ਵੀ ਬਹੁਤ ਟਰੋਲ ਕਰਦੀ ਹੈ, ਕਹਿੰਦੇ ਇਹਨਾਂ ਨੇ ਕਰਜ਼ੇ ਵਧਾ ਲਏ।
ਬਈ ਵਿਹਲੇ ਆ, ਕੋਈ ਕੰਮ ਧੰਦਾ ਤਾਂ ਹੈ ਨਹੀਂ, ਆਪਦੀਆਂ ਗੱਡੀਆਂ ਤਾਂ ਯਾਦ ਨਹੀਂ ਆਉਂਦੀਆਂ ਯਾਰ। ਉਹ ਹੁਣ ਤੁਸੀਂ ਉਹ ਜਿਹੜੀ ਫਾਇਰ ਬ੍ਰਿਗੇਡ ਤੁਹਾਡੇ ਕੋਲੋਂ ਗਈ ਐ, ਇੱਥੋਂ ਮਾਰ ਲੈਣਾ ਸੀ ਸ਼ਾਟ ਮੜਾਇਆ, ਉਹ ਇੱਥੇ ਉਹਨੇ ਦੋ ਗੇੜੇ ਦਿੱਤੇ ਆ, ਸਿੰਗਲ ਟਾਇਰ ਗੱਡੀ ਆ, ਉਹ ਗਰਮ ਹੋ ਕੇ ਖੜ ਗਈ ਹੈ। ਮਸਾ ਉਹਨਾਂ ਨੇ ਪਾ ਪੂ ਕੇ ਪਾਣੀ ਯਾਰ ਉਹ ਸਟਾਰਟ ਕੀਤੀ ਆ। ਉਹ ਤਾਂ ਫਿਰ ਵੀ ਅਸੀਂ ਉਹਨਾਂ ਨੂੰ ਹੌਸਲਾ ਦਿੰਨੇ ਆ, ਬੰਦੇ ਸੰਘਰਸ਼ ਤਾਂ ਕਰੀ ਗਏ ਯਾਰ। ਉਹ ਵਿਚਾਰਾ ਇੱਕ ਜਣਾ ਪਾਣੀ ਪਾਈ ਗਿਆ ਉਹਦੇ ਇੰਜਣ ਤੇ, ਦੂਜਾ ਹੁਣ ਪਿੱਛੇ ਪਾਣੀ ਦਾ ਛਿੜਕਾਅ ਕਰੀ ਗਿਆ। ਇਹਨਾਂ ਨੂੰ ਗੱਡੀਆਂ ਚੰਗੀਆਂ ਦੇ ਦੇਣ ਕਮ ਸੇ ਕਮ ਯਾਰ। ਸਾਡੇ jaito ਏਰੀਏ ਦੇ ਘੱਟੋ ਘੱਟ 60-70 ਪਿੰਡ ਆ, ਬਾਜੇਖਾਨੇ ਤੱਕ ਅਸੀਂ ਪੈਂਦੇ ਆ, ਇੱਧਰ ਸੂਰਪੁਰੀ ਮੜਾਕ ਜਾ ਵੜਦਾ ਉਹ ਪਰੇ। ਤੇ ਯਾਰ ਕਮ ਸੇ ਕਮ ਸਾਨੂੰ ਦੋ ਗੱਡੀਆਂ ਪੱਕੇ ਤੌਰ ਤੇ ਸਾਡਾ ਸਟੇਸ਼ਨ ਇੱਥੇ ਅਲਾਟ ਕੀਤਾ ਜਾਵੇ, ਵਧੀਆ ਨਹੀਂ ਇਹ? ਇਹ ਹੁਣ 10 ਦਿਨਾਂ ਦੀ ਖਾਤਰ ਸਾਨੂੰ ਕਰ ਦਿੰਦੇ ਆ, ਚਲੋ ਸ਼ੁਕਰ ਆ ਵੀ ਕੁਛ 10 ਦਿਨਾਂ ਦੀ ਖਾਤਰ ਤਾਂ ਕਰਦੇ, ਕਮ ਸੇ ਕਮ ਗੱਡੀਆਂ ਚੰਗੀਆਂ ਦੋ ਤਾਂ ਦੇ ਦੇਣ। ਹੁਣ ਮੰਨ ਕੇ ਚੱਲੋ ਇਹ ਇੱਕ ਪਾਸੇ ਦੋ ਤਰਫੀ ਅੱਗ ਲੱਗ ਗਈ, ਪਹਿਲੀ ਗੱਲ ਤਾਂ ਵਾਹਿਗੁਰੂ ਟਾਈਮ ਹੀ ਨਾ ਦੇਵੇ, ਤੇ ਜਾਣਗੇ ਕਿੱਧਰ ਗਏ
ਜੀ। ਤਾਂ ਭਾਈ ਇਹ ਇੱਥੇ ਕੋਈ ਸਟੇਸ਼ਨ ਹੈ ਫਾਇਰ ਬ੍ਰਿਗੇਡ ਦਾ?
ਨਹੀਂ ਨਹੀਂ ਵੱਡੇ ਵੀਰ, ਕੋਈ ਸਟੇਸ਼ਨ ਨਹੀਂ, ਤਾਂ ਆਰਜੀ ਤੌਰ ਤੇ ਹੁਣ 10-20 ਦਿਨਾਂ ਦੀ ਖਾਤਰ ਮਾਰਕੀਟ ਕਮੇਟੀ ਗੱਡੀ ਖੜੀ ਕਰਦੇ ਆ। ਇਹ ਵੀ ਉਦੋਂ ਨਵਜੋਤ ਸਿੱਧੂ ਕਰ ਗਿਆ ਸੀਗਾ, ਉਦੋਂ ਦਾ ਪੱਕਾ ਮੋਰਚਾ ਉੱਥੇ ਬਸ ਚੱਲੀ ਜਾਂਦਾ ਗਾ, ਕਿਉਂਕਿ ਉਹਦੇ ਕੋਲ ਡਿਪਾਰਟਮੈਂਟ ਸੀਗਾ, ਇਹ ਉਹ ਕਰ ਗਿਆ ਸੀਗਾ।
ਜੀ। ਤਾਂ ਭਾਈ ਅੱਛਾ, ਇਹ ਕਿੰਨੇ ਕਿੰਨੇ ਟਰੈਕਟਰਾਂ ਦੇ ਨਾਲ ਅੱਗ ਬੁਝਾਈ ਗਈ ਆ?
ਘੱਟੋ ਘੱਟ ਇੱਥੇ ਵੱਡੇ ਵੀਰ 30 ਤੋਂ 35 ਟਰੈਕਟਰ ਹੋਣਗੇ, ਕਿਸੇ ਮਗਰ ਪਾਣੀ ਵਾਲਾ ਡਰਮ, ਕਿਸੇ ਮਗਰ ਪਾਣੀ ਵਾਲੀਆਂ ਟੈਂਕੀਆਂ। ਅਸੀਂ ਸਾਡਾ ਪਿੰਡ ਬਿਸ਼ਨੰਦੀ ਹੈ, ਸਾਡੀ ਪੰਚਾਇਤ ਨੇ ਸਪੈਸ਼ਲ ਹੋਕਾ ਦਵਾ ਕੇ ਗੁਰਦੁਆਰਾ ਸਾਹਿਬ ਭਰ ਕੇ ਠੱਲੀ ਵੀ ਇੱਕ ਟੈਂਕੀ, ਵੀ ਜਿੰਨੇ ਦਿਨ ਆਪਣਾ ਕਣਕ ਦਾ ਕੰਮ ਨਹੀਂ ਨਿਬੜਦਾ ਉਹ ਟੈਂਕੀ ਨੂੰ ਕੋਈ ਪਿੰਡ ਦਾ ਬੰਦਾ ਵਰਤੂ ਨਾ ਪਾਣੀ, ਟਰੈਕਟਰ ਉਹਦੇ ਵਿੱਚ ਬਕਾਇਦਾ ਖੜਾ। ਜਦੋਂ ਵੀ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ, ਅਸੀਂ 10 ਮਿੰਟਾਂ 'ਚ ਹੀ ਵੱਡੇ ਵੀਰ ਇੱਥੇ ਲੈ ਕੇ ਆ ਗਏ।
ਹਲਕੇ ਦੇ ਐਮਐਲਏ ਸਾਹਿਬ ਤੱਕ ਇਹ ਖਬਰ ਪਹੁੰਚੀ, ਉਹ ਪਹੁੰਚੇ ਇੱਥੇ?
ਨਹੀਂ, ਹਜੇ ਤੱਕ ਤਾਂ ਪ੍ਰਸ਼ਾਸਨ ਦਾ ਕੋਈ ਨਹੀਂ ਆਇਆ। ਸੁਣਨ ਚ ਆਇਆ ਸੀ ਵੀ ਐਸਡੀਐਮ ਸਾਹਿਬ ਆ ਰਹੇ ਆ, ਪਰ ਨਹੀਂ, ਮੇਰੇ ਹਿਸਾਬ ਨਾਲ ਮੁਸ਼ਕਲ ਆ, ਕਿਹਨੇ ਆਉਣਾ ਹੀ, ਗਰਮੀ ਬਹੁਤ ਆ।
ਬਾਈ, ਪਰ ਤੁਸੀਂ ਕਹਿੰਦੇ ਹੋ ਗਰਮੀ ਬਹੁਤ ਹੈ, ਪਰ ਉਹ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤ ਆ, ਕਿਸਾਨਾਂ ਦੇ ਦੁੱਖ ਦਰਦ ਚ ਨਾਲ ਖੜੇ ਆ। ਅੱਜ ਦੁੱਖ ਦਰਦ
ਨਹੀਂ, ਫਿਰ ਦੁੱਖ ਦਰਦ ਹੁਣ ਹੈਗਾ ਹੀ ਆ, ਦੁੱਖ ਦਰਦ ਆ ਜਾਣ, ਪਰ ਮੈਂ ਤਾਂ ਨਹੀਂ ਮੰਨਦਾ ਵੀ ਇੱਥੇ ਕੋਈ ਆਜੂ, ਪਰ ਮੁਸ਼ਕਲ ਹੈ ਜੀ। ਨਹੀਂ।
ਜੀ ਜੀ, ਤਾਂ ਇੱਥੇ ਇੱਕ ਦੋ ਸੱਜਣਾਂ ਦੇ ਨਾਲ ਹੋਰ ਗੱਲਬਾਤ ਕਰਦੇ ਆ। ਬਾਈ, ਮੌਕੇ ਤੇ ਜਿਹੜਾ ਸ਼ਾਸਨ ਹੈ, ਐਮਐਲਏ ਆ, ਉਹਨੇ ਕਿਸਾਨ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਹਦੇ ਤੱਕ ਖਬਰ
ਕੋਈ? ਤੁਸੀਂ ਐਮਐਲਏ ਦੀ ਗੱਲ ਕਰ ਰਹੇ, ਸਾਡੇ ਕੋਲ ਕੋਈ ਤਹਿਸੀਲਦਾਰ ਕਲਾਰਕ ਵੀ ਨਹੀਂ ਪਹੁੰਚਿਆ।
ਅੱਛਾ।
ਜਿਹੜਾ ਕਿ ਉਹਨਾਂ ਦਾ ਤਹਿਸੀਲਦਾਰ ਐਸਡੀਐਮ ਦਾ ਜ਼ਿੰਮੇਵਾਰ ਹੈ ਆਹ ਚੀਜ਼ਾਂ ਦੀ, ਖੇਤਾਂ ਦਾ ਸਾਡੇ ਜ਼ਿੰਮੇਵਾਰ ਆ ਉਹ, ਉਹਨਾਂ ਕੋਈ ਨਹੀਂ ਆਇਆ ਇੱਥੇ, ਅਜੇ ਤੱਕ ਨਹੀਂ ਪਹੁੰਚਿਆ। ਤੁਹਾਨੂੰ ਫੋਨ ਲੱਗ ਗਿਆ, ਲੋਕਾਂ ਨੂੰ ਪਤਾ ਲੱਗ ਗਿਆ, ਇੱਥੇ ਬੱਚਾ ਬੱਚੀ ਨੂੰ ਪਤਾ ਲੱਗ ਗਿਆ ਪੰਜ ਸੱਤ ਪਿੰਡਾਂ 'ਚ, ਉਹਨਾਂ ਨੂੰ ਅਜੇ ਤੱਕ ਖਬਰ ਨਹੀਂ ਆਈ।
ਕੀ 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 ਲੱਗਦਾ ਬਈ, ਉਹ ਉਹਨਾਂ ਦੇ ਜਿਹੜੇ ਸੂਤਰ ਆ ਉਹ ਇੰਨੇ ਵੀਕ ਆ ਵੀ ਉਹਨਾਂ ਤੱਕ ਖਬਰ ਹੀ ਨਹੀਂ ਪਹੁੰਚਦੀ?
ਨਹੀਂ, ਉਹ ਸੂਤਰ ਸਾਡੇ ਕਿਸਾਨਾਂ ਵਾਸਤੇ ਵੀਕ ਹੈ।
ਅੱਛਾ।
ਹੋਰ ਕੰਮਾਂ ਵਾਸਤੇ ਬਹੁਤ ਤੇਜ਼ ਆ ਉਹ।
ਅੱਛਾ।
ਇੱਥੇ ਕੋਈ ਹੋਰ ਕੋਈ ਉਹਨਾਂ ਦਾ ਲੀਡਰ ਨੇ ਆਉਣਾ ਹੋਵੇ, ਕਿਸੇ ਨੇ ਐਮਐਲਏ ਮੰਤਰੀ ਸ਼ੰਤਰੀ ਆਉਣਾ ਹੋਵੇ, ਫਿਰ ਸਾਰਾ ਕੁਝ ਹੀ ਹੋ ਜਾਂਦਾ ਹੈ। ਫਿਰ ਪੁਲਿਸ ਸਾਹਿਬ, ਤਹਿਸੀਲਦਾਰ, ਐਸਡੀਐਮ ਸਾਹਿਬ ਕੰਮ ਛੱਡ ਕੇ ਪਹੁੰਚ ਜਾਂਦੇ ਆ। ਇਹ ਸਾਡੇ ਵਾਸਤੇ ਕਮਜ਼ੋਰ ਹੈ।
ਅੱਛਾ।
ਹਾਂ, ਕਿਸਾਨਾਂ ਵਾਸਤੇ, ਜੱਟਾਂ ਵਾਸਤੇ ਕਮਜ਼ੋਰ ਹੈ ਇਹ।
ਕਿ ਕਿਹੜਾ ਕਿਹੜਾ ਪ੍ਰਸ਼ਾਸਨ ਪਹੁੰਚਿਆ ਇੱਥੇ ਮੌਕੇ ਤੇ?
ਪ੍ਰਸ਼ਾਸਨ ਸਾਡਾ ਜਿਹੜਾ ਭਾਈਚਾਰਾ ਸੀ ਉਹੀ ਪਹੁੰਚਿਆ। ਸਾਡਾ ਪ੍ਰਸ਼ਾਸਨ ਤਾਂ ਇਹੀ ਹੈ, ਸਾਡਾ ਪ੍ਰਸ਼ਾਸਨ ਦਾ ਕਲਗੀਆਂ ਵਾਲਾ ਤੇ ਭਾਈਚਾਰਾ ਸਾਡਾ ਇਹੀ ਹੈ। ਸਾਡਾ ਪ੍ਰਸ਼ਾਸਨ, ਉਹਨੂੰ ਪ੍ਰਸ਼ਾਸਨ ਨਹੀਂ ਕਹਿੰਦੇ ਸੀ।
ਹੋਰ ਕੋਈ ਨਹੀਂ ਆਇਆ?
ਨਾ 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 ਨਾ, ਹੈ ਹੀ ਨਹੀਂ ਪ੍ਰਸ਼ਾਸਨ ਸਾਡੀ, ਮੰਨਦੇ ਹੀ ਨਹੀਂ ਉਹਨਾਂ ਪ੍ਰਸ਼ਾਸਨ ਨੂੰ। ਅਸੀਂ ਤਾਂ ਅਕਾਲ ਫੌਜ, ਅਕਾਲ ਪੁਰਖ ਦੀ ਫੌਜ ਹੈ, ਅਸੀਂ ਮੰਨਦੇ ਹੀ ਨਹੀਂ ਉਸ ਪ੍ਰਸ਼ਾਸਨ ਨੂੰ।
ਜੀ।
ਇਹਦਾ ਸਟੇਟਾਂ ਇਹਨਾਂ ਤਾਂ ਸਾਨੂੰ ਮਾਰਨ ਦਾ ਜ਼ੋਰ ਪਾਇਆ ਵਾ, ਉੱਥੋਂ ਭਜਾ ਤੇ ਉੱਥੋਂ ਭਜਾ ਤੇ, ਉੱਥੇ ਧਰਨੇ ਤੇ ਪਛਾੜਾਂ ਪਾ ਦੀਆਂ, ਉੱਥੇ ਪਾ ਦੀਆਂ, ਇਹਨਾਂ ਨੇ ਸਾਨੂੰ ਮਾਰਨਾ ਹੈ।
ਪਹਿਲਾਂ ਵੀ ਬਈ ਇਸ ਪਿੰਡ ਦੇ ਵਿੱਚ ਮੈਨੂੰ ਲੱਗਦਾ ਗੜੇ ਵਾਲੀ ਘਟਨਾ ਹੋਈ ਸੀ ਹਨਾ, ਗੜੇ ਪਏ
ਬਹੁਤ ਸਾਰਾ ਉਦੋਂ ਸਾਰਾ ਪਿੰਡ ਹੀ ਨੁਕਸਾਨ ਹੁੰਦਾ, 2 ਕਿੱਲੇ ਉਦੋਂ ਸਾਰਾ ਪਿੰਡ ਹੀ ਖਤਮ ਹੋ ਗਿਆ ਸੀ। ਉਦੋਂ ਨਹੀਂ ਇਹਨਾਂ ਦਾ ਸਾਰ ਲਈ। ਇਹਨਾਂ ਦੇ ਜਿਹੜੇ ਕਾਨੂੰਗੋ ਤਹਿਸੀਲਦਾਰ ਸੀ, ਉਹਨਾਂ ਨੇ ਆਪਦੇ ਘਰ ਭਰ ਲਏ, ਜਿਹੜੇ ਆਮ ਜਿਨ੍ਹਾਂ ਦੇ ਗੜੇ ਫਸਲਾਂ ਮਰੀਆਂ ਸੀ, ਉਹਨਾਂ ਦਾ ਖਤਮ ਖੇਡਾ।
ਕੀ ਕੀ ਲੱਗਦਾ ਹੁਣ ਇਹ ਕੋਈ ਕਿਸਾਨ ਨੂੰ ਕੋਈ ਇਹ ਤੇ ਮੁਆਵਜ਼ਾ ਮਿਲ ਜੂਗਾ ਵਿਚਾਰੇ?
ਮੁਆਵਜ਼ਾ ਦਾ ਜੀ ਸਾਡਾ ਤਾਂ ਮੇਰੀ ਗੱਲ ਸੁਣੋ, ਇਹਦਾ ਸਰਕਾਰਾਂ ਦੇ ਦੇਣਗੀਆਂ, ਵੱਧ ਤੋਂ ਵੱਧ ਦੇ ਦੇਣਗੀਆਂ ਜੀ। ਦੇਖੋ ਜੀ, 1000 ਦੇ ਦਿਓ, 2000 ਦੇ ਦਿਓ, 4000 ਦੇ ਦਿਓ। 4000 ਨਾਲ ਆਹ ਕਣਕ ਦਾ ਨੁਕਸਾਨ ਭਰਿਆ ਜਾਊਗਾ? 1.5 ਲੱਖ ਦੀ, 1.5 ਲੱਖ ਦੀ, 2.5 ਲੱਖ ਦੀ ਸੀਗੀ ਕਣਕ ਇਹ। ਦੱਸੋ ਮੈਨੂੰ, 2.5 ਲੱਖ ਦੇ ਦੂ ਸਰਕਾਰ?
ਬਾਈ ਅੱਜ
ਕੋਈ ਨਹੀਂ ਦਿੰਦਾ, ਉਹਦਾ ਅੱਖਾਂ ਉਹਦਾ ਉਹੀ ਗੱਲ ਆ ਉਹਦੇ ਦਾ। ਇਹ ਸਰਕਾਰਾਂ ਨੇ ਕੀ ਦੇਣਾ ਬਾਈ ਜੀ, ਅੱਗੇ ਕੀ ਦਿੱਤਾ ਇਹਨਾਂ ਨੇ? ਕੁਛ ਨਹੀਂ ਦਿੱਤਾ।
ਬਾਈ, ਅੱਜ ਧਾਹਾਂ ਪੈਂਦੀਆਂ ਹੋਣਗੀਆਂ ਹਨਾ, ਜਿਹਦੀ ਕਣਕ ਵਿਚਾਰੇ ਦੀ ਮੱਚੀ ਅੰਦਰ।
ਕਣਕਾਂ ਦਾ ਬਾਈ ਜੀ ਤੁਹਾਨੂੰ ਮੈਂ ਅੱਗੇ ਦੱਸ ਕੇ ਹਟਿਆ, ਕਣਕਾਂ ਇਹ ਪਾਲਣੀਆਂ ਬਹੁਤ ਆ, ਧਾਹਾਂ ਤਾਂ ਚੱਲ ਜਿਹੜਾ ਕੁਛ ਹੈਗਾ ਆਪਾਂ ਹਰੇਕ ਬੰਦਾ ਅਸੀਂ ਸਾਡਾ ਜਿਹੜਾ ਜੱਟ ਦਾ ਕੰਮ ਆ ਨਾ, ਇਹ ਅਕਾਲ ਪੁਰਖ ਵਾਹਿਗੁਰੂ ਤੇ ਛੱਡਿਆ ਵਾ, ਭਰੋਸੇ ਉਹਦੇ ਆ ਹੈ, ਪਰ ਇਹਨੂੰ ਪਾਲਣਾ ਬਹੁਤ ਔਖਾ ਹੈ। ਮੇਰੇ ਤੇਰੇ ਅੱਗੇ ਰਜਾਈ 'ਚ ਪਏ ਹੁੰਦੇ ਆ, ਇਹ ਰਾਤਾਂ ਨੂੰ ਤੁਰੇ ਫਿਰਦੇ ਆ, ਇੱਥੇ ਪੋਹ ਮਾਘ ਦੀਆਂ ਰਾਤਾਂ 'ਚ ਪਾਲੀ ਵੀ ਆ ਇਹ। ਇਹ ਅੱਜ ਤਾਂ ਗਰਮੀ ਆ, ਉਦੋਂ ਠੰਡ 'ਚ ਪੈਰ ਬਾਹਰ ਕੱਢਣ ਨੂੰ, ਹੱਥ ਕੱਢਣ ਨੂੰ ਜੀ ਨਹੀਂ ਕਰਦਾ ਹੁੰਦਾ ਹੈ। ਭਲਾਂ ਦੀ ਇਹ 2 ਕਿੱਲੇ ਹੀ ਮੱਚੀ ਹੈ।
ਜੀ ਜੀ।
ਹਾਂ
ਜੀ, ਸ਼ੁਕਰੀਆ ਜੀ। ਤਾਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ Safar Television ਨਾਲ। ਧੰਨਵਾਦ।